ਪੰਜਾਬ 'ਚ ਨਾ ਬਹੁਤ ਗੱਲ ਹੁੰਦੀ ਹੈ ਕਿ ਯਾਰ ਪੰਜਾਬ ਦੀਆਂ ਨੌਕਰੀਆਂ ਹਰਿਆਣੇ ਵਾਲੇ, ਯੂਪੀ ਵਾਲੇ ਜਾਂ ਕਿਸੇ ਵੀ ਸਟੇਟ ਦੇ ਉੱਤੇ ਕਿ ਭਾਈ ਉਹ ਕਬਜ਼ਾ ਕਰ ਰਹੇ ਆ, ਇਹ ਸੱਚ ਹੈ ਜਾਂ ਝੂਠ ਹੈ?
ਕਿ ਜੇ ਕਿਤੇ ਧੂੰਆਂ ਉੱਠਦਾ ਹੈ, ਅੱਗ ਤਾਂ ਹੋਊਗੀ। ਵਾਕਈ ਪੰਜਾਬ ਦੀਆਂ ਨੌਕਰੀਆਂ ਤੇ ਕਿਤੇ ਨਾ ਕਿਤੇ ਮੈਨੂੰ ਐਵੇਂ ਲੱਗਦਾ ਹੈ ਕਿ ਪੰਜਾਬ ਤੋਂ ਬਾਹਰਲੇ ਲੋਕਾਂ ਦਾ ਕਬਜ਼ਾ ਹੋ ਰਿਹਾ ਹੈ। ਪਰ ਹਰਿਆਣਾ, ਯੂਪੀ, ਉੱਤਰਾਖੰਡ ਇਹਨਾਂ ਦੀ ਇੱਕ ਵਿਸ਼ੇਸ਼ਤਾ ਹੈ ਕਿ ਜੇ 100 ਨੰਬਰ ਦਾ ਪੇਪਰ ਆ, ਅਗਲੇ 100 ਨੰਬਰ ਦੇ ਪੇਪਰ 'ਚ ਲਿਖ ਕੇ ਕਹਿ ਦਿੰਦੇ ਆ ਕਿ ਅਸੀਂ 15 ਨੰਬਰ ਦੀ ਆਪਣੇ ਰਾਜ ਨਾਲ ਸੰਬੰਧਿਤ, ਆਪਣੀ ਸਟੇਟ ਨਾਲ ਸੰਬੰਧਿਤ ਜੀਕੇ ਪੁੱਛਣੀ ਹੈ। ਤੇ ਲੋਕਲ ਏਜੰਸੀ ਦਾ ਉਹਦੇ 'ਚ ਸੀਨ ਇਹ ਆ ਜਾਂਦਾ ਹੈ ਕਿ ਲੋਕਲ ਏਜੰਸੀ ਨੂੰ ਪਤਾ ਹੁੰਦਾ ਕਿ ਸਾਡੀ ਇੱਥੋਂ ਦੀ ਭੂਗੋਲ ਕੀ ਆ, ਸਾਡਾ ਇੱਥੋਂ ਦਾ ਇਤਿਹਾਸ ਕੀ ਆ। ਤਾਂ ਹੈਰਾਨੀ ਉਦੋਂ ਹੁੰਦੀ ਆ ਜਦੋਂ ਪੰਜਾਬ ਦੇ ਪੇਪਰਾਂ 'ਚ ਇਹੋ ਜਿਹੇ ਸਵਾਲ ਦੇਖਣ ਨੂੰ ਮਿਲਦੇ ਆ ਕਿ ਪੰਜਾਬ 'ਚ ਜ਼ਿਲ੍ਹੇ ਕਿੰਨੇ ਆ, ਪੰਜਾਬ ਦਾ ਖੇਤਰਫਲ ਕਿੰਨਾ ਹੈ, ਛੇਵੇਂ ਗੁਰੂ ਸਾਹਿਬਾਨ ਦਾ ਨਾਮ ਕੀ ਹੈ।
ਕੋਈ ਆਪਣੇ ਕੋਲ ਉਦਾਹਰਨ ਹੈ ਵੀ ਪੰਜਾਬ ਦੇ ਪੇਪਰ 'ਚ ਤਾਂ ਜਿਵੇਂ ਤੁਸੀਂ ਕਿਹਾ ਵੀ ਇਹੋ ਜਿਹੇ ਸਵਾਲ ਪੁੱਛੇ ਜਾਂਦੇ ਆ ਵੀ ਪੰਜਾਬ 'ਚ ਜ਼ਿਲ੍ਹੇ ਕਿੰਨੇ ਆ, ਹਰਿਆਣੇ ਦੇ ਪੇਪਰ 'ਚ ਕਿਹੋ ਜਿਹਾ ਸਵਾਲ ਹਰਿਆਣੇ ਨੂੰ ਲੈ ਕੇ ਪੁੱਛਿਆ?
ਹਾਂਜੀ, ਕਹਿੰਦੇ ਹੇਠਾਂ ਲਿਖੇ ਕਥਨਾਂ ਤੇ ਗੌਰ ਕਰੋ। ਪਹਿਲਾ ਕਥਨ ਇਹ ਸੀ ਕਿ ਹਰਿਆਣੇ ਨੂੰ 8 ਪ੍ਰਸ਼ਾਸਨਿਕ ਭਾਗਾਂ ਵਿੱਚ ਵੰਡਿਆ ਹੋਇਆ ਹੈ। ਦੂਜੀ ਸਟੇਟਮੈਂਟ ਕਿ ਪੰਚਕੂਲਾ ਇੱਕ ਪ੍ਰਸ਼ਾਸਨਿਕ, ਹਰਿਆਣੇ ਦਾ ਇੱਕ ਪ੍ਰਸ਼ਾਸਨਿਕ ਹਿੱਸਾ ਹੈ। ਤੇ ਸਵਾਲ ਇਹ ਪੁੱਛਿਆ ਕਿ ਹੇਠ ਲਿਖਿਆ ਉੱਪਰ ਦਿੱਤੇ ਕਥਨਾਂ ਚੋਂ ਕਿੰਨੇ ਕਥਨ ਸਹੀ ਹਨ। ਪਹਿਲਾ ਕਥਨ ਸਹੀ ਹੈ, ਦੂਜਾ ਕਥਨ ਸਹੀ ਹੈ, ਦੋਵੇਂ ਕਥਨ ਸਹੀ ਹੈ। ਮਤਲਬ ਇੱਕ IAS ਪੱਧਰ ਦਾ ਸਵਾਲ ਬਣਾਤਾ ਹਰਿਆਣੇ ਦੀ ਜੀਕੇ ਚੋਂ। ਹਰਿਆਣੇ ਦੇ ਬੱਚਿਆਂ ਨੂੰ ਫਾਇਦਾ ਪਹੁੰਚਾਉਣ ਦੀ ਕੋਸ਼ਿਸ਼ ਕੀਤੀ, ਪੰਜਾਬ ਹਰਿਆਣਾ ਹਾਈ ਕੋਰਟ ਨੇ ਉਹ ਸਾਰੇ ਦਾ ਸਾਰਾ ਕਾਨੂੰਨ ਖਤਮ ਕਰਤਾ ਕਿ ਤੁਸੀਂ ਗਲਤ ਤਰੀਕੇ ਨਾਲ ਹਰਿਆਣੇ ਦੇ ਬੱਚਿਆਂ ਨੂੰ ਲਾਭ ਪਹੁੰਚਾ ਕੇ ਉਹਨਾਂ ਨੂੰ ਵੱਧ ਨੰਬਰ ਨਹੀਂ ਦੇ ਸਕਦੇ। ਮੀਨਸ ਕਾਨੂੰਨ ਵੀ ਕੋਈ ਨਹੀਂ ਹੈਗਾ।
ਹੁਣ ਆਪਾਂ ਜਿਨ੍ਹਾਂ ਤੋਂ ਪੇਪਰ ਸੈੱਟ ਕਰਾ ਰਹੇ ਹਾਂ, ਹਨਾ, ਜੇ ਉਹਨੂੰ ਛੱਡ ਕੇ ਕੋਈ ਬਸ ਪੰਜਾਬ ਦੀ ਏਜੰਸੀ ਆ ਜੇ, ਇੰਨੇ ਨਾਲ ਹੀ ਇਹ ਸਥਿਤੀ ਸੁਧਰ ਜੂਗੀ?
ਹਾਂਜੀ ਹਾਂਜੀ, ਬਿਲਕੁਲ ਨਹੀਂ ਬਾਈ।
ਓਕੇ।
ਤੁਸੀਂ ਇਹ ਮੰਨ ਕੇ ਚੱਲੋ ਕਿ ਪੰਜਾਬ ਦੀ ਏਜੰਸੀ ਆਉਣ ਨਾਲ ਸਥਿਤੀ ਕਿਵੇਂ ਸੁਧਰ ਸਕਦੀ ਹੈ। ਸਰਕਾਰ ਦੀ ਜਾਂ ਸਰਕਾਰ ਦੇ ਅਦਾਰਿਆਂ ਦੀ ਜ਼ਿੰਮੇਵਾਰੀ ਕੀ ਹੁੰਦੀ ਹੈ ਕਿ ਇੱਕ ਏਜੰਸੀ ਤੋਂ ਪੇਪਰ ਸੈੱਟ ਹੋ ਰਿਹਾ, ਤੁਸੀਂ ਉਹਦੇ ਤੇ ਨਿਗਰਾਨੀ ਰੱਖੋ ਕਿ ਵਾਕਈ ਇਹ ਪੇਪਰ ਇਸ ਪੱਧਰ ਦਾ ਸੈੱਟ ਹੋਇਆ, ਇਹਦੇ 'ਚ ਪੰਜਾਬ ਨਾਲ ਸੰਬੰਧਿਤ ਸਵਾਲ ਜਾਂ ਪੰਜਾਬੀ ਭਾਸ਼ਾ ਨਾਲ ਸੰਬੰਧਿਤ ਸਵਾਲ ਕੀ ਇਸ ਪੱਧਰ ਤੇ ਆਏ ਆ। ਜਦੋਂ ਪੰਜਾਬ ਦੇ ਪੇਪਰਾਂ 'ਚ ਪੰਜਾਬੀ ਦਾ ਤੇ ਪੰਜਾਬ ਦੇ ਇਤਿਹਾਸ ਭੂਗੋਲ ਦਾ ਪੱਧਰ ਵਧੂਗਾ ਤਾਂ ਸਮਝ ਲਓ ਨੌਕਰੀਆਂ ਆਪਣੇ ਆਪ ਪੰਜਾਬੀਆਂ ਦੀ ਝੋਲੀ 'ਚ ਜਾਂ ਪੰਜਾਬ ਨੂੰ ਸਮਝਣ ਵਾਲਿਆਂ ਦੀ ਝੋਲੀ 'ਚ ਜਾਣ ਲੱਗ ਪੈਣਗੀਆਂ। ਸਾਨੂੰ ਤਾਂ ਲੋੜ ਵੀ ਇਸ ਚੀਜ਼ ਦੀ ਹੈ।
ਤੁਸੀਂ ਜੁੜੇ ਹੋ akhar ਦੇ ਨਾਲ ਤੇ ਮੈਂ ਹਾਂ ਨਵਰੀਤ ਸਿਵੀਆ। ਕੀ ਪੰਜਾਬ ਦੀਆਂ ਨੌਕਰੀਆਂ ਦੇ ਵਿੱਚ ਪੰਜਾਬੀਆਂ ਨਾਲ ਵਿਤਕਰਾ ਹੁੰਦਾ, ਉਹਨਾਂ ਨੂੰ ਬਾਹਰ ਕੱਢਿਆ ਜਾ ਰਿਹਾ ਹੈ? ਤੇ ਕੀ ਇਹ ਤੋਂ ਬਚਣ ਦਾ ਇੱਕ ਹੀ ਹੱਲ ਹੈ ਕਿ ਪੰਜਾਬੀਆਂ ਨੂੰ ਰਾਖਵਾਂਕਰਨ ਦੇ ਦਿਓ? ਪੰਜਾਬ ਦੀਆਂ ਨੌਕਰੀਆਂ ਤੇ ਪੰਜਾਬੀਆਂ ਦਾ ਪਹਿਲਾ ਹੱਕ ਹੈ, ਇਹਦੇ ਲਈ ਕੋਈ ਕਾਨੂੰਨ ਲਿਆਓ। ਕਾਨੂੰਨ ਲਿਆਉਣਾ ਸੰਭਵ ਹੈ ਵੈਸੇ? ਤੇ ਜੇ ਨਹੀਂ ਤਾਂ ਫਿਰ ਬਚਾਅ ਕੀ ਹੈ? ਮੇਰੇ ਨਾਲ ਗੱਲਬਾਤ ਕਰਨ ਦੇ ਲਈ ਇੱਕ ਬਾਈ ਜੀ ਇਸ ਪ੍ਰੋਗਰਾਮ ਦੇ ਵਿੱਚ ਸ਼ਾਮਲ ਨੇ, ਖੁਦ ਟੀਚਰ ਨੇ, ਟੀਚਰ ਕੀ ਆਪਦਾ ਇੱਕ ਪੂਰੇ ਵਧੀਆ ਇੱਕ ਚੰਗਾ ਇੰਸਟੀਚਿਊਟ ਚਲਾਉਂਦੇ ਨੇ। ਬਾਈ ਸਤਿ ਸ਼੍ਰੀ ਅਕਾਲ। ਸਭ ਤੋਂ ਪਹਿਲਾਂ ਆਪਣਾ ਨਾਮ ਤੇ ਆਪਦੇ ਬਾਰੇ ਥੋੜੀ ਪਛਾਣ ਦੇ ਦਿਓ।
ਸਤਿ ਸ਼੍ਰੀ ਅਕਾਲ ਬਾਈ ਜੀ। ਬਾਈ ਜੀ, ਮੈਂ ਗੁਰਸ਼ਰਨ ਸਿੰਘ ਪਟਿਆਲਾ ਤੋਂ। ਬੇਸਿਕਲੀ ਮੈਂ ਇੱਕ ਸਿਵਲ ਸਰਵਿਸਿਜ਼ ਦਾ ਇੰਸਟੀਟਿਊਟ ਰਨ ਕਰ ਰਿਹਾ, ਜਿੱਥੇ ਮੇਰੀ ਇਹ ਕੋਸ਼ਿਸ਼ ਰਹਿੰਦੀ ਹੈ ਕਿ ਬੱਚਿਆਂ ਨੂੰ, ਸਪੈਸ਼ਲੀ ਪੰਜਾਬ ਦੇ ਬੱਚਿਆਂ ਨੂੰ ਪੰਜਾਬੀ ਮਾਂ ਬੋਲੀ 'ਚ ਪੇਪਰਾਂ ਦੀ ਤਿਆਰੀ ਜਾਂ ਇਸ ਲੈਵਲ 'ਤੇ ਖੜ੍ਹਾ ਕੀਤਾ ਜਾਵੇ ਕਿ ਉਹ ਆਪਣਾ ਅੱਗੇ ਦਾ ਕਾਰੋਬਾਰ ਜਾਂ ਕੋਈ ਵੀ ਕੰਮ ਕਰ ਸਕਣ।
ਠੀਕ ਹੈ ਜੀ।
ਹਾਂਜੀ
ਆਪਾਂ ਅੱਜ ਗੱਲ ਕਰਨੀ ਹੈ ਨੌਕਰੀਆਂ ਤੇ।
ਹਾਂਜੀ।
ਬਾਈ ਪੰਜਾਬ 'ਚ ਨਾ ਬਹੁਤ ਗੱਲ ਹੁੰਦੀ ਹੈ ਕਿ ਯਾਰ ਪੰਜਾਬ ਦੀਆਂ ਨੌਕਰੀਆਂ ਹਰਿਆਣੇ ਵਾਲੇ, ਯੂਪੀ ਵਾਲੇ ਜਾਂ ਕਿਸੇ ਵੀ ਸਟੇਟ ਦੇ ਉੱਤੇ ਕਿ ਭਾਈ ਉਹ ਕਬਜ਼ਾ ਕਰ ਰਹੇ ਆ। ਇਹ ਸੱਚ ਹੈ ਜਾਂ ਝੂਠ ਹੈ? ਹੈ ਕੋਈ ਇਹਦੇ ਇਸ ਗੱਲ ਦਾ ਵੀ ਆਧਾਰ ਹੈਗਾ? ਕਿਉਂਕਿ ਮੈਂ ਤਾਂ ਉਹ ਗੱਲ ਕਰ ਸਕਦਾ ਬਾਈ ਜਿਹੜੀ ਲੋਕਾਂ 'ਚ ਹੈ, ਮੇਰੇ ਕੋਲੇ ਕੋਈ ਤੱਥਾਂ ਵਾਲੀ ਗੱਲ ਤਾਂ ਹੈ ਨਹੀਂ ਤੁਹਾਡੇ ਵਾਂਗੂ, ਇਹ ਤਾਂ ਤੁਸੀਂ ਦੱਸੋਗੇ।
ਦੇਖੋ ਬਾਈ, ਜੇ ਆਪਾਂ ਪੰਜਾਬੀ 'ਚ ਆਮ ਜਿਹੀ ਗੱਲ ਨਹੀਂ ਕਿ ਜੇ ਕਿਤੇ ਧੂੰਆਂ ਉੱਠਦਾ ਹੈ ਅੱਗ ਤਾਂ ਹੋਊਗੀ।
ਹਾਂ ਹਾਂ।
ਇਹਦਾ ਮਤਲਬ ਇਹਦੇ 'ਚ ਕੋਈ ਦੋ ਰਾਏ ਹੈ ਹੀ ਨਹੀਂ ਕਿ ਇਸ ਗੱਲ 'ਚ ਕੋਈ ਝੂਠ ਵੀ ਹੈ ਨਹੀਂ। ਮਤਲਬ ਵਾਕਈ ਪੰਜਾਬ ਦੀਆਂ ਨੌਕਰੀਆਂ 'ਤੇ ਕਿਤੇ ਨਾ ਕਿਤੇ ਮੈਨੂੰ ਐਵੇਂ ਲੱਗਦਾ ਹੈ ਕਿ ਪੰਜਾਬ ਤੋਂ ਬਾਹਰਲੇ ਲੋਕਾਂ ਦਾ ਕਬਜ਼ਾ ਹੋ ਰਿਹਾ ਹੈ।
ਹੂੰ
ਮਤਲਬ ਜਿਹੜੀਆਂ ਸਾਡੀਆਂ ਸੀ ਪੱਧਰ ਦੀਆਂ ਨੌਕਰੀਆਂ ਨੇ ਨਾ, ਮੈਂ ਵੈਸੇ ਇੱਕ ਸ਼ਬਦ ਬੋਲਤਾ, ਮਤਲਬ ਜਿਹੜੀਆਂ ਆਪਣੀਆਂ ਕਲਰਕ ਪੱਧਰ ਦੀਆਂ ਨੌਕਰੀਆਂ ਜਿਹਦੇ 'ਚ ਅਸੀਂ ਬਹੁਤ ਵੱਡੇ ਪੱਧਰ 'ਤੇ ਰੋਜ਼ਗਾਰ ਦੇ ਸਕਦੇ ਹਾਂ, ਜਿਵੇਂ ਆਪਾਂ ਕਹਿ ਦਈਏ ਪੰਜਾਬ ਪੁਲਿਸ 'ਚ ਕਾਂਸਟੇਬਲ ਪੱਧਰ ਦੀ ਭਰਤੀ ਆ, ਉਹਦੇ 'ਚ ਵਾਕਈ ਇਹ ਗੱਲ ਹੈਗੀ ਆ ਕਿ ਪੰਜਾਬੀਆਂ ਦੇ ਨਾਲ ਨਾਲ ਗੈਰ ਪੰਜਾਬੀਆਂ ਨੂੰ ਨੌਕਰੀਆਂ ਮਿਲ ਰਹੀਆਂ।
ਹੂੰ ਹੂੰ ਹਾਂ।
ਇਹਦੇ 'ਚ ਕੋਈ ਉਹ ਨਹੀਂ ਗਾ, ਇਹ ਵਾਕਈ ਗੱਲ ਸੱਚ ਆ।
ਪਰ ਅਸੀਂ ਵੀ ਤਾਂ ਦੇਸ਼ ਦੇ ਦੂਜੇ ਹਿੱਸਿਆਂ 'ਚ ਨੌਕਰੀਆਂ ਲੈਂਦੇ ਆ ਨਾ ਬਾਈ, ਕਦੇ ਸਾਨੂੰ ਵੀ ਤਾਂ ਨਹੀਂ ਨਾ ਕਿਸੇ ਨੇ ਕਿਹਾ ਵੀ ਆ ਕੇ ਸਾਡੇ ਇੱਥੇ ਪੇਪਰ ਨਾ ਦਿਓ।
ਤੇ ਬਾਈ ਅਸੀਂ ਵੀ ਨਹੀਂ ਕਹਿੰਦੇ, ਤੁਸੀਂ ਇਹ ਦੇਖੋ ਆਪਾਂ ਕਦੇ ਨਹੀਂ ਕਹਿੰਦੇ ਕਿ ਇੱਕ ਗੈਰ ਪੰਜਾਬੀ ਪੰਜਾਬ 'ਚ ਆ ਕੇ ਨੌਕਰੀ ਨਹੀਂ ਕਰ ਸਕਦਾ।
ਹਾਂ ਠੀਕ ਹੈ ਜੀ।
ਮਤਲਬ ਜੇ ਮੈਂ ਨਾ ਇਸ ਗੱਲ ਨੂੰ ਥੋੜ੍ਹਾ ਜਿਹਾ ਤੁਹਾਡੀ ਗੱਲ ਨੂੰ ਉੱਪਰ ਵੱਡਾ ਕਰਦਾ ਜਾਂ ਵਧਾਦਾ, ਤਾਂ ਮੈਂ ਇੱਕ ਗੱਲ ਜ਼ਰੂਰ ਕਹੂੰਗਾ ਕਿ ਭਾਰਤ ਦਾ ਸੰਵਿਧਾਨ ਵੀ ਸਾਨੂੰ ਇਹ ਇਜਾਜ਼ਤ ਨਹੀਂ ਦਿੰਦਾ ਕਿ ਅਸੀਂ ਕੋਈ ਅਜਿਹਾ ਕਾਨੂੰਨ ਖੜ੍ਹਾ ਕਰ ਦਈਏ ਜਿਹਦੇ ਨਾਲ ਅਸੀਂ ਗੈਰ ਪੰਜਾਬੀਆਂ ਨੂੰ ਪੰਜਾਬ 'ਚ ਨੌਕਰੀਆਂ ਲੈਣ ਤੋਂ ਰੋਕ ਦਈਏ।
ਹਾਂ ਹਾਂ ਹਾਂ। ਹੂੰ
ਈਵਨ ਕਿ ਜੇ ਤੁਸੀਂ ਮੇਰੀ ਗੱਲ ਸਮਝੋ, ਆਪਾਂ ਜਿਹੜੇ ਗੱਲ ਕਰ ਰਹੇ ਹਾਂ ਹੁਣ ਆਹ 10 ਦਿਨ ਪਹਿਲਾਂ ਦੀ ਗੱਲ ਆ, ਹਰਿਆਣੇ ਦੇ ਇੱਕ ਕਾਨੂੰਨ ਨੂੰ ਜਿਹਦੇ 'ਚ ਉਹਨਾਂ ਨੇ ਇੱਕ ਅਪਰਤੱਖ ਤਰੀਕੇ ਨਾਲ, ਜਿਹਨੂੰ ਆਪਾਂ ਕਹਿ ਦਈਏ ਇਨਡਾਇਰੈਕਟ ਤਰੀਕੇ ਨਾਲ, ਹਰਿਆਣੇ ਦੇ ਬੱਚਿਆਂ ਨੂੰ ਫਾਇਦਾ ਪਹੁੰਚਾਉਣ ਦੀ ਕੋਸ਼ਿਸ਼ ਕੀਤੀ। ਪੰਜਾਬ ਹਰਿਆਣਾ ਹਾਈ ਕੋਰਟ ਨੇ ਉਹ ਸਾਰੇ ਦਾ ਸਾਰਾ ਕਾਨੂੰਨ ਖਤਮ ਕਰਤਾ ਕਿ ਤੁਸੀਂ ਗਲਤ ਤਰੀਕੇ ਨਾਲ ਹਰਿਆਣੇ ਦੇ ਬੱਚਿਆਂ ਨੂੰ ਲਾਭ ਪਹੁੰਚਾ ਕੇ ਉਹਨਾਂ ਨੂੰ ਵੱਧ ਨੰਬਰ ਨਹੀਂ ਦੇ ਸਕਦੇ।
ਹੂੰ ਹੂੰ
ਮੀਨਸ ਕਾਨੂੰਨ ਵੀ ਕੋਈ ਨਹੀਂ ਹੈਗਾ ਤੇ ਅਸੀਂ ਕਾਨੂੰਨੀ ਤੌਰ 'ਤੇ ਇਹੋ ਜਿਹਾ ਕੋਈ ਬਿੱਲ ਵੀ ਲੈ ਕੇ ਨਹੀਂ ਆ ਸਕਦੇ, ਇਹੋ ਜਿਹਾ ਕੋਈ ਕਾਨੂੰਨ ਵੀ। ਕਈ ਵਾਰੀ ਅਸੀਂ ਰਾਜਨੀਤਿਕ ਲੋਕਾਂ ਨੂੰ ਇਹ ਕਹਿੰਦੇ ਸੁਣਦੇ ਹਾਂ ਕਿ ਪੰਜਾਬ 'ਚ ਇੱਕ ਕਾਨੂੰਨ ਚਾਹੀਦਾ ਹੈ।
ਹੂੰ ਹੂੰ
ਭਾਰਤ ਦੇ ਸੰਵਿਧਾਨ ਦਾ ਅਨੁਛੇਦ 16 ਸਪਸ਼ਟ ਕਰਦਾ ਹੈ ਕਿ ਪੂਰੇ ਦੇਸ਼ ਦੇ ਵਿੱਚ ਇਹੋ ਜਿਹਾ ਕੋਈ ਕਾਨੂੰਨ ਬਣ ਨਹੀਂ ਸਕਦਾ, ਤੇ ਜੇ ਬਣ ਵੀ ਸਕਦਾ ਤਾਂ ਸੰਸਦ ਬਣਾ ਸਕਦੀ ਹੈ।
ਠੀਕ ਹੈ।
ਤੇ ਸੰਸਦ ਨੇ ਤਾਂ ਕੀ ਕੀਤਾ, ਜੰਮੂ ਕਸ਼ਮੀਰ 'ਚ ਬਣਿਆ ਹੋਇਆ ਕਾਨੂੰਨ ਸੀ ਇੱਕ 35A। ਬਹੁਤ ਲੋਕਾਂ ਨੂੰ ਲੱਗਦਾ ਹੈ ਕਿ 370 ਖਤਮ ਹੋਈ ਸੀ, ਬਹੁਤ ਲੋਕਾਂ ਨੂੰ ਘੱਟ ਪਤਾ ਹੈ ਕਿ 370 ਆਰਟੀਕਲ ਦੇ ਨਾਲ, 370 ਧਾਰਾ ਦੇ ਨਾਲ 35 ਇਹ ਧਾਰਾ ਵੀ ਖਤਮ ਹੋਈ ਸੀ, ਜਿਹੜੀ ਜੰਮੂ ਕਸ਼ਮੀਰ ਦੇ ਵਿੱਚ ਕਸ਼ਮੀਰੀਆਂ ਨੂੰ ਰੋਜ਼ਗਾਰ ਦਾ ਹੱਕ ਪ੍ਰਦਾਨ ਕਰਦੀ ਸੀ, ਜਿਹਦੇ ਤਹਿਤ ਕਸ਼ਮੀਰ 'ਚ ਬਾਹਰਲਾ ਬੰਦਾ ਨੌਕਰੀ ਨਹੀਂ ਸੀ ਕਰ ਸਕਦਾ। ਸਰਕਾਰ ਨੇ ਤਾਂ ਬਣੇ ਹੋਏ ਕਾਨੂੰਨ ਖਤਮ ਕਰਤੇ। ਅਸੀਂ ਕਹਿ ਰਹੇ ਹਾਂ ਕਿ ਸਾਡੇ ਵਾਸਤੇ ਕਾਨੂੰਨ ਚਾਹੀਦਾ ਹੈ। ਸੋ ਮੇਰੇ ਹਿਸਾਬ ਨਾਲ ਕਾਨੂੰਨ ਤਾਂ ਕੋਈ ਸਾਧਨ ਹੈ ਨਹੀਂ। ਜੇ ਅਸੀਂ ਬਣਾ ਵੀ ਦਿੱਤਾ, ਸਾਡੀ ਪੰਜਾਬ ਸਰਕਾਰ ਨੇ ਇਹੋ ਜਿਹਾ ਕਾਨੂੰਨ ਖੜਾ ਵੀ ਕਰਤਾ, ਅਦਾਲਤਾਂ 'ਚੋਂ ਬਿਲਕੁਲ ਖਤਮ ਕਰ ਦਿੱਤਾ ਜਾਊਗਾ।
ਹੂੰ ਕਾਨੂੰਨ ਅਸੀਂ ਬਣਾ ਨਹੀਂ ਸਕਦੇ। ਇੱਕ ਤਾਂ ਮੇਰੀ ਹੋਰ ਬੇਨਤੀ ਹੈ, ਥੋੜਾ ਜਿਹਾ ਕੈਮਰੇ ਕੰਨੀ ਝਾਕ ਲਿਆ ਕਰੋ, ਕੋਈ ਗੱਲ ਨਹੀਂ ਵਿੱਚ ਵਿੱਚ ਹਨਾ।
ਹਾਂਜੀ। ਅੱਛਾ, ਠੀਕ। ਨਾ ਨਾ, ਆਪਾਂ ਦੁਬਾਰਾ ਸ਼ੁਰੂ ਕਰ ਲੈਂਦੇ ਹਾਂ, ਕੋਈ ਚੱਕਰ ਨਹੀਂ।
ਉਹ ਬਾਈ ਕੋਈ ਚੱਕਰ ਨਹੀਂ, ਤੁਹਾਡੀ ਆਹ ਗੱਲ ਵੀ ਰਿਕਾਰਡਿੰਗ 'ਚ ਜਾਊਗੀ, ਹਾਂ ਇਹ ਵੀ ਨਹੀਂ ਅਸੀਂ ਕੱਟਣੀ।
ਠੀਕ। ਅੱਛਾ।
ਤੇ ਤਾਂ ਥੋੜਾ ਜਿਹਾ ਆ ਜਾਓ ਜੀ, ਕੋਈ ਗੱਲ ਨਹੀਂ, ਜੇ ਪਾਣੀ ਲਿਆ ਰਹੇ ਹੋ ਲੈ ਆਓ ਵਿੱਚ ਹੀ। ਤਾਂ ਆਪਾਂ ਗੱਲ ਕਰਦੇ ਹਾਂ, ਕਾਨੂੰਨ ਆਪਾਂ ਇਹਦੇ ਲਈ ਲਿਆ ਨਹੀਂ ਸਕਦੇ, ਠੀਕ ਆ।
ਹਾਂਜੀ,
ਚਲੋ ਜੇ ਲਿਆਉਣਗੇ ਵੀ, ਦੇਖੋ ਕਈ ਵਾਰੀ ਸਰਕਾਰਾਂ ਲੈ ਵੀ ਆਉਂਦੀਆਂ, ਉਹਦੇ 'ਚ ਵੀ ਦਿੱਕਤ ਇਹ ਹੁੰਦੀ ਆ ਕਿ ਉਹ ਅਦਾਲਤਾਂ ਦੇ ਵਿੱਚ ਕਾਨੂੰਨ ਟਿਕਦੇ ਨਹੀਂ। ਫਿਰ ਹੱਲ ਕੀ ਆ, ਕਿਵੇਂ ਬਚਿਆ ਜਾ ਸਕੇ? ਆਓ ਜੀ ਪਾਣੀ ਲਿਆਓ, ਕੋਈ ਦਿੱਕਤ ਨਹੀਂ ਜੀ, ਕੋਈ ਦਿੱਕਤ ਨਹੀਂ। Thank you sir, thank you ਜੀ, thank you.
thank you by.
ਤਾਂ ਕਾਨੂੰਨ ਇਹਦੇ ਲਈ ਆਪਾਂ ਲਿਆ ਨਹੀਂ ਸਕਦੇ, ਠੀਕ ਹੈ।
ਹਾਂਜੀ,
ਫਿਰ ਵੀਰੇ ਹੱਲ ਕੀ ਆ? ਕੀ ਕੋਈ ਇਹੋ ਜਿਹਾ ਰਾਹ ਹੈਗਾ? ਜਾਂ ਹੁਣ ਜਿਵੇਂ ਦੂਜੀਆਂ ਸਟੇਟਾਂ ਤੁਸੀਂ ਕਹਿੰਦੇ ਹੋ ਵੀ ਹਰਿਆਣੇ ਦੇ ਵਿੱਚ ਉਹਨਾਂ ਨੇ ਕਾਨੂੰਨ ਲਿਆਂਦਾ ਸੀ, ਉਹ ਰੱਦ ਕਰਤਾ, ਫਿਰ ਖੜੀ ਕਿੱਥੇ? ਸਾਡੇ ਲੋਕ ਤਾਂ ਉੱਥੇ ਐਂਟਰ ਕਰ ਨਹੀਂ ਪਾ ਰਹੇ। ਇੰਨੀ ਵੱਡੀ ਗਿਣਤੀ ਦੀ ਗੱਲ ਕਰਦਾ ਮੈਂ, ਐਂਟਰ ਤਾਂ ਕਰ ਰਹੇ ਆ ਸਾਡੇ ਲੋਕ ਬਾਕੀਆਂ 'ਚ ਵੀ, ਉਹ ਇੰਨੀ ਵੱਡੀ ਗਿਣਤੀ 'ਚ ਐਂਟਰ ਨਹੀਂ ਕਰ ਪਾ ਰਹੇ, ਪਰ ਉਹ ਸਾਡੇ ਬਾਕੀ ਸਟੇਟਾਂ ਵਾਲੇ ਐਂਟਰ ਕਰ ਪਾ ਰਹੇ, ਇਹ ਕਿਵੇਂ ਆ ਸੰਭਵ?
ਦੇਖੋ ਬਾਈ, ਇਹਦੇ ਪਿੱਛੇ ਨਾ ਜੇ ਆਪਾਂ ਥੋੜਾ ਜਿਹਾ ਇਹਨੂੰ ਡੂੰਘਾਈ 'ਚ ਦੇਖੀਏ ਤਾਂ ਮੈਨੂੰ ਲੱਗਦਾ ਇਹਦਾ ਕਾਰਨ ਵੀ ਪਤਾ ਲੱਗ ਜਾਊਗਾ ਤੇ ਸਾਡੇ ਕੋਲ ਇਹਦਾ ਇਲਾਜ ਵੀ ਬਹੁਤ ਸੋਹਣਾ ਹੈ।
ਹੂੰ ਹੂੰ ਹਾਂ
ਦੇਖੋ, ਕਾਰਨ ਤਾਂ ਇਹ ਆ, ਮੈਂ ਤੁਹਾਨੂੰ ਇੱਕ ਸਿੱਧੀ ਜੀ ਸਧਾਰਨ ਜੀ ਐਗਜ਼ਾਮਪਲ ਦਿੰਨਾ ਤੁਹਾਨੂੰ, ਤਾਂ ਕਿ ਤੁਹਾਨੂੰ ਇੱਕ ਉਦਾਹਰਨ ਨਾਲ ਸਮਝ ਆ ਜੇ।
ਹਾਂ
ਹਰਿਆਣਾ ਹੋ ਗਿਆ, ਯੂਪੀ ਹੋ ਗਿਆ, ਪੇਪਰ ਚਾਹੇ ਲੀਕ ਹੁੰਦੇ ਹੋਣ, ਪੇਪਰ ਲੀਕ ਹੋਣਾ ਤਾਂ ਸਾਰੇ ਆਲ ਓਵਰ ਇੰਡੀਆ ਦੀ ਸਮੱਸਿਆ ਹੈ, ਪਰ ਹਰਿਆਣਾ, ਯੂਪੀ, ਉੱਤਰਾਖੰਡ ਇਹਨਾਂ ਦੀ ਇੱਕ ਵਿਸ਼ੇਸ਼ਤਾ ਹੈ, ਇਹਨਾਂ ਦੇ ਜਿਹੜੇ ਪੇਪਰ ਆ ਨਾ, ਉਹ ਇੱਥੋਂ ਦੀਆਂ ਲੋਕਲ ਏਜੰਸੀਆਂ ਲੈਂਦੀਆਂ।
ਹੂੰ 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 ਹੂੰ
ਹੁਣ ਤੁਸੀਂ ਕਹੋਗੇ ਕਿ ਲੋਕਲ ਏਜੰਸੀਆਂ ਦੇ ਪੇਪਰ ਲੈਣ ਨਾਲ ਫਰਕ ਕੀ ਪੈਣਾ?
ਹਾਂ
ਲੋਕਲ ਏਜੰਸੀਆਂ ਦੇ ਪੇਪਰ ਲੈਣ ਦਾ ਸਭ ਤੋਂ ਵੱਡਾ ਫਰਕ ਇਹ ਪੈਂਦਾ ਹੈ ਕਿ ਜੇ 100 ਨੰਬਰ ਦਾ ਪੇਪਰ ਆ, ਅਗਲੇ 100 ਨੰਬਰ ਦੇ ਪੇਪਰ 'ਚ ਲਿਖ ਕੇ ਕਹਿ ਦਿੰਦੇ ਆ ਕਿ ਅਸੀਂ 15 ਨੰਬਰ ਦੀ ਆਪਣੇ ਰਾਜ ਨਾਲ ਸੰਬੰਧਿਤ, ਆਪਣੀ ਸਟੇਟ ਨਾਲ ਸੰਬੰਧਿਤ ਜੀਕੇ ਪੁੱਛਣੀ ਹੈ। ਤੇ ਲੋਕਲ ਏਜੰਸੀ ਦਾ ਉਹਦੇ 'ਚ ਸੀਨ ਇਹ ਆ ਜਾਂਦਾ ਹੈ ਕਿ ਲੋਕਲ ਏਜੰਸੀ ਨੂੰ ਪਤਾ ਹੁੰਦਾ ਕਿ ਸਾਡੀ ਇੱਥੋਂ ਦੀ ਭੂਗੋਲ ਕੀ ਆ, ਸਾਡਾ ਇੱਥੋਂ ਦਾ ਇਤਿਹਾਸ ਕੀ ਆ।
ਹੂੰ ਪਰ ਇਹ ਤਾਂ ਤੁਸੀਂ ਕਹਿ ਰਹੇ ਹੋ, ਸੌਰੀ ਮੈਂ ਵਿੱਚ ਹੀ ਤਾਂ ਟੋਕਦਾ ਕਿ ਗੱਲ ਹੋਰ ਕਲੈਰਿਟੀ ਹੋ ਜੇ। ਤੁਸੀਂ ਕਹਿ ਰਹੇ ਹੋ ਵੀ ਕੋਈ ਵੀ ਲੋਕਲ ਏਜੰਸੀ ਪੰਜਾਬ 'ਚ ਕੋਈ ਪੇਪਰ ਨਿਕਲਣਾ, ਉਹਨੂੰ ਇੱਕ ਲੋਕਲ ਏਜੰਸੀ ਹੀ ਸੈੱਟ ਕਰੇ ਪੇਪਰ ਨੂੰ, ਬਾਕੀ ਸਟੇਟਾਂ ਦੇ ਵਿੱਚ ਇਹ ਹੁੰਦਾ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਹੁੰਦਾ ਜੀ।
ਹਾਂਜੀ, ਉਹਦੇ ਵਿੱਚ ਉਹ ਕਹਿੰਦੇ ਵੀ 25 ਨੰਬਰ ਦਾ ਹੀ ਪੁੱਛਦੇ ਆ, ਪਰ ਇਹ ਤਾਂ ਜਿਹੜਿਆਂ ਤੋਂ ਪੰਜਾਬ ਵਾਲੇ ਪੇਪਰ ਸੈੱਟ ਕਰਾਉਂਦੇ ਆ ਉਹ ਵੀ ਤਾਂ ਪੁੱਛਦੀ ਆ ਪੰਜਾਬ ਨਾਲ ਸੰਬੰਧਿਤ ਸਵਾਲ।
ਹਾਂਜੀ ਹਾਂਜੀ, ਇਹਦੇ ਚੋਂ ਆ ਲਓ।
ਹਾਂ ਕੋਈ ਨਹੀਂ, ਗਲਾਸ ਫੜਾ ਦਿਓ, ਆ ਜਾਓ ਜੀ।
ਦੇਖੋ ਬਾਈ, ਪੰਜਾਬ ਨਾਲ ਸੰਬੰਧਿਤ ਦੋ ਸਮੱਸਿਆਵਾਂ ਹੈ।
ਹੂੰ
ਪੰਜਾਬ ਦੇ ਜਿੰਨੇ ਪੁਲਿਸ ਦੇ ਪੇਪਰ ਆ, ਇੱਕ ਤਾਂ ਉਹ ਦੇ ਬਾਹਰ ਦੀਆਂ ਏਜੰਸੀਆਂ ਨੂੰ ਰੱਖੇ ਆ, ਉਹਨਾਂ ਤੇ ਕੋਈ ਇਹ ਪਾਬੰਦ ਹੈ ਹੀ ਨਹੀਂ ਕਿ ਤੁਸੀਂ 15 ਸਵਾਲ ਪੁੱਛਣੇ ਆ।
ਹੂੰ
ਅਸੀਂ ਪਿਛਲੇ ਸਾਲ ਦੇ ਅੰਕੜੇ ਖੋਲ੍ਹ ਕੇ ਦੇਖ ਲਈਏ, 100 ਚੋਂ 3 ਤੋਂ 4 ਸਵਾਲ ਪੁੱਛ ਰਹੇ ਆ, ਪਹਿਲੀ ਗੱਲ।
ਹਾਂ, ਠੀਕ ਹੈ।
ਦੂਜੀਆਂ ਸਟੇਟਾਂ ਪੁੱਛ ਰਹੀਆਂ ਆਪ ਦੀ ਸਟੇਟ ਦੀ ਜੀਕੇ ਨਾਲ ਸੰਬੰਧਿਤ 15 ਤੋਂ 20 ਸਵਾਲ, ਇਹ ਪੁੱਛ ਰਹੇ ਆ 3 ਤੋਂ 4 ਸਵਾਲ।
ਹੂੰ
ਚਲੋ ਜੇ ਕਾਨੂੰਨ ਬਣਾ ਵੀ ਦੇਣ ਇਹ, ਜਾਂ ਉਹਨਾਂ ਨੂੰ ਲਿਖਤੀ 'ਚ ਵੀ ਦੇ ਦੇਣ ਕਿ ਤੁਹਾਨੂੰ 15 ਸਵਾਲ ਤੁਹਾਡੀ ਆਪਣੀ ਸਟੇਟ ਦੀ ਜੀਕੇ 'ਚੋਂ, ਤੁਹਾਡੇ ਆਪਣੇ ਇਤਿਹਾਸ 'ਚੋਂ, ਤੁਹਾਡੇ ਆਪਣੇ ਭੂਗੋਲ 'ਚੋਂ, ਤੁਹਾਡੇ ਆਪਣੇ ਅਰਥਚਾਰੇ 'ਚੋਂ ਪੁੱਛਣੇ ਆ, ਉਹ 15 ਸਵਾਲ ਪੁੱਛਣ ਦਾ ਲੈਵਲ ਸਾਨੂੰ ਬੜਾ ਪਰੇਸ਼ਾਨ ਕਰਦਾ ਹੈ।
ਹੂੰ ਜਿਵੇਂ ਕਿ
ਜਦੋਂ ਅਸੀਂ ਪੰਜਾਬ ਦੇ ਸਵਾਲ ਦੇਖਦੇ ਹਾਂ ਤਾਂ ਹੈਰਾਨੀ ਉਦੋਂ ਹੁੰਦੀ ਹੈ ਜਦੋਂ ਪੰਜਾਬ ਦੇ ਪੇਪਰਾਂ 'ਚ ਇਹੋ ਜਿਹੇ ਸਵਾਲ ਦੇਖਣ ਨੂੰ ਮਿਲਦੇ ਆ ਕਿ ਪੰਜਾਬ 'ਚ ਜ਼ਿਲ੍ਹੇ ਕਿੰਨੇ ਆ, ਪੰਜਾਬ ਦਾ ਖੇਤਰਫਲ ਕਿੰਨਾ ਹੈ, ਛੇਵੇਂ ਗੁਰੂ ਸਾਹਿਬਾਨ ਦਾ ਨਾਮ ਕੀ ਹੈ।
ਹੂੰ ਠੀਕ ਹੈ ਜੀ। ਹਾਂ। ਹੂੰ
ਤੇ ਜਦੋਂ ਅਸੀਂ ਉਹੀ ਛੱਡ ਕੇ ਹਰਿਆਣੇ ਦੇ ਪੇਪਰ 'ਚ ਚਲੇ ਜਾਂਦੇ ਆ, ਹਰਿਆਣੇ 'ਚ ਕਲੈਰੀਕਲ ਲੈਵਲ ਦੇ ਪੇਪਰ 'ਚ ਉਹ ਇਹੋ ਜਿਹੇ ਸਵਾਲ ਪੁੱਛ ਰਹੇ ਆ ਕਿ ਬੱਚਾ ਜਾਂ ਤਾਂ ਹਰਿਆਣੇ ਨੂੰ ਜਾਣਦਾ ਹੋਵੇ, ਜਾਣਦਾ ਕੀ ਜਾਣਦਾ ਤੇ ਪਹਿਚਾਣਦਾ ਹੋਵੇ।
ਕੋਈ ਆਪਣੇ ਕੋਲ ਉਦਾਹਰਨ ਹੈ ਵੀ ਪੰਜਾਬ ਦੇ ਪੇਪਰ 'ਚ ਤਾਂ ਜਿਵੇਂ ਤੁਸੀਂ ਕਿਹਾ ਵੀ ਇਹੋ ਜਿਹੇ ਸਵਾਲ ਪੁੱਛੇ ਜਾਂਦੇ ਆ ਵੀ ਪੰਜਾਬ 'ਚ ਜ਼ਿਲ੍ਹੇ ਕਿੰਨੇ ਆ, ਹਰਿਆਣੇ ਦੇ ਪੇਪਰ 'ਚ ਕਿਹੋ ਜਿਹਾ ਸਵਾਲ ਹਰਿਆਣੇ ਨੂੰ ਲੈ ਕੇ ਪੁੱਛਿਆ?
ਹਾਂਜੀ ਹਾਂਜੀ ਹਾਂ, ਦੇਖੋ ਜਿਹੜੇ ਬੱਚੇ ਪੜ੍ਹਾਈ ਦੀ ਗੱਲ ਕਰਦੇ ਆ ਜਾਂ ਜਿਹੜੇ ਪੜ੍ਹਾਈ ਨਾਲ ਸੰਬੰਧਿਤ ਆ, ਮੈਂ ਤੁਹਾਨੂੰ ਇੱਕ ਵੈਸੇ ਹੀ ਤੁਸੀਂ ਮੈਨੂੰ ਰੈਂਡਮਲੀ ਪੁੱਛਿਆ ਤੇ ਮੇਰੇ ਦਿਮਾਗ 'ਚ ਇੱਕ ਸਵਾਲ ਹਰਿਆਣੇ ਦੇ ਕਲਰਕ ਦੇ ਪੇਪਰ ਦਾ ਆ ਗਿਆ।
ਹਾਂ। ਹੂੰ ਹੂੰ ਹੂੰ
ਕਹਿੰਦੇ ਹੇਠਾਂ ਲਿਖਣੇ ਕਥਨਾਂ ਤੇ ਗੌਰ ਕਰੋ। ਪਹਿਲਾ ਕਥਨ ਇਹ ਸੀ ਕਿ ਹਰਿਆਣੇ 'ਚ 8 ਪ੍ਰਸ਼ਾਸਨਿਕ, ਹਰਿਆਣੇ ਨੂੰ 8 ਪ੍ਰਸ਼ਾਸਨਿਕ ਭਾਗਾਂ ਵਿੱਚ ਵੰਡਿਆ ਹੋਇਆ ਹੈ। ਦੂਜੀ ਸਟੇਟਮੈਂਟ ਕਿ ਪੰਚਕੂਲਾ ਇੱਕ ਪ੍ਰਸ਼ਾਸਨਿਕ, ਹਰਿਆਣੇ ਦਾ ਇੱਕ ਪ੍ਰਸ਼ਾਸਨਿਕ ਹਿੱਸਾ ਹੈ। ਤੇ ਸਵਾਲ ਇਹ ਪੁੱਛਿਆ ਕਿ ਹੇਠ ਲਿਖਿਆ ਉੱਪਰ ਦਿੱਤੇ ਕਥਨਾਂ ਚੋਂ ਕਿੰਨੇ ਕਥਨ ਸਹੀ ਹਨ। ਪਹਿਲਾ ਕਥਨ ਸਹੀ ਹੈ, ਦੂਜਾ ਕਥਨ ਸਹੀ ਹੈ, ਦੋਵੇਂ ਕਥਨ ਸਹੀ ਹੈ। ਮਤਲਬ ਇੱਕ IAS ਪੱਧਰ ਦਾ ਸਵਾਲ ਬਣਾਤਾ ਹਰਿਆਣੇ ਦੀ ਜੀਕੇ ਚੋਂ, ਸਿਰਫ ਇਸ ਕਰਕੇ ਕਿ ਇਹ ਕਿਹੜਾ ਬੱਚਾ ਪੇਪਰ ਕੱਢੂਗਾ ਜਿਹੜਾ ਜਾਂ ਤਾਂ ਹਰਿਆਣੇ ਦਾ ਹੋਊਗਾ ਤੇ ਜਾਂ ਹਰਿਆਣੇ ਨੂੰ ਸਮਝਦਾ ਹੋਊਗਾ।
ਹੂੰ ਹੂੰ
ਸਾਡੇ ਵੀ ਤਾਂ ਮੰਗ ਇਹੀ ਆ, ਅਸੀਂ ਥੋੜ੍ਹਾ ਕਹਿੰਦੇ ਆ ਕਿ ਗੈਰ ਪੰਜਾਬੀ ਪੰਜਾਬ 'ਚ ਨੌਕਰੀਆਂ ਲੈਣ ਨਾ ਆਉਣ, ਜਾਂ ਸਾਡੀਆਂ ਨੌਕਰੀਆਂ ਪੰਜਾਬੀਆਂ ਨੂੰ ਮਿਲਣ ਪੰਜਾਬ ਦੀਆਂ, ਤੇ ਜਾਂ ਪੰਜਾਬ ਨੂੰ ਚੰਗੀ ਤਰ੍ਹਾਂ ਸਮਝਣ ਵਾਲਿਆਂ ਨੂੰ ਮਿਲਣ।
ਹੂੰ
ਸਾਡੇ ਵੀ ਤਾਂ ਮਸਲਾ ਇਹੀ ਆ, ਅਸੀਂ ਤਾਂ ਇੱਕੋ ਹੀ ਡਿਮਾਂਡ ਕਰ ਰਹੇ ਆ ਕਿ ਪੰਜਾਬ ਦੇ ਪੇਪਰਾਂ ਦੇ ਵਿੱਚ ਪੰਜਾਬ ਦੀ ਆਪਣੇ ਇਤਿਹਾਸ ਭੂਗੋਲ ਦਾ ਪੱਧਰ ਇਸ ਲੈਵਲ ਤੱਕ ਲੈ ਕੇ ਜਾਓ ਤੇ ਇੱਕ ਪੰਜਾਬੀ ਭਾਸ਼ਾ ਨਾਲ ਸੰਬੰਧਿਤ ਸਵਾਲਾਂ ਦਾ ਪੱਧਰ ਇਸ ਲੈਵਲ ਤੱਕ ਲੈ ਕੇ ਜਾਓ ਤਾਂ ਜੋ ਨੌਕਰੀਆਂ ਜਾਂ ਤਾਂ ਪੰਜਾਬੀਆਂ ਨੂੰ ਮਿਲਣ ਤੇ ਜਾਂ ਪੰਜਾਬ ਦੀ ਸਮਝ ਰੱਖਣ ਵਾਲੇ ਲੋਕਾਂ ਨੂੰ ਮਿਲਣ।
ਪਰ ਜੇ ਕਿਸੇ ਵੀ ਸਟੇਟ ਦੇ, ਜਿਵੇਂ ਤੁਸੀਂ ਕਿਹਾ ਵੀ ਹੁਣ ਆਪਾਂ ਜਿਨ੍ਹਾਂ ਤੋਂ ਪੇਪਰ ਸੈੱਟ ਕਰਾ ਰਹੇ ਹਾਂ, ਹਨਾ, ਜੇ ਉਹਨੂੰ ਛੱਡ ਕੇ ਕੋਈ ਬਸ ਪੰਜਾਬ ਦੀ ਏਜੰਸੀ ਆ ਜੇ, ਇੰਨੇ ਨਾਲ ਹੀ ਇਹ ਸਥਿਤੀ ਸੁਧਰ ਜੂਗੀ?
ਹਾਂਜੀ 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 ਬਿਲਕੁਲ ਨਹੀਂ ਬਾਈ।
ਓਕੇ।
ਤੁਸੀਂ ਇਹ ਮੰਨ ਕੇ ਚੱਲੋ ਕਿ ਪੰਜਾਬ ਦੀ ਏਜੰਸੀ ਆਉਣ ਨਾਲ ਸਥਿਤੀ ਕਿਵੇਂ ਸੁਧਰ ਸਕਦੀ ਹੈ।
ਹਾਂ।
ਇੱਕ ਸਰਕਾਰ ਦੀ ਜ਼ਿੰਮੇਵਾਰੀ ਕੀ ਹੁੰਦੀ ਹੈ, ਸਰਕਾਰ ਦੀ ਜਾਂ ਸਰਕਾਰ ਦੇ ਅਦਾਰਿਆਂ ਦੀ ਜ਼ਿੰਮੇਵਾਰੀ ਕੀ ਹੁੰਦੀ ਹੈ ਕਿ ਇੱਕ ਏਜੰਸੀ ਤੋਂ ਪੇਪਰ ਸੈੱਟ ਹੋ ਰਿਹਾ, ਤੁਸੀਂ ਉਹਦੇ ਤੇ ਨਿਗਰਾਨੀ ਰੱਖੋ ਕਿ ਵਾਕਈ ਇਹ ਪੇਪਰ ਇਸ ਪੱਧਰ ਦਾ ਸੈੱਟ ਹੋਇਆ ਹੈ, ਇਹਦੇ 'ਚ ਪੰਜਾਬ ਨਾਲ ਸੰਬੰਧਿਤ ਸਵਾਲ ਜਾਂ ਪੰਜਾਬੀ ਭਾਸ਼ਾ ਨਾਲ ਸੰਬੰਧਿਤ ਸਵਾਲ ਕੀ ਇਸ ਪੱਧਰ ਤੇ ਆਏ ਆ ਕਿ ਉਹਨਾਂ 25-30 ਸਵਾਲਾਂ ਨੂੰ ਦੇਖ ਕੇ ਅਸੀਂ ਇਹ ਪਰਖ ਸਕੀਏ ਕਿ ਆਹ ਬੰਦਾ ਜਿਹਨੇ ਆਹ 30 ਸਵਾਲ ਕੀਤੇ ਆ, ਇਹ ਪੂਰੇ ਪੰਜਾਬ ਨੂੰ ਜਾਣਦਾ ਹੋਊਗਾ ਤੇ ਪੰਜਾਬੀ ਭਾਸ਼ਾ ਨੂੰ ਜਾਣਦਾ ਹੋਊਗਾ।
ਹੂੰ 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 ਹੂੰ
ਤੁਸੀਂ ਇਹ ਸਮਝੋ ਕਿ ਏਜੰਸੀ ਦਾ ਪੰਜਾਬੀ ਪੰਜਾਬ ਦੀ ਹੋਣਾ ਹੀ ਇੱਕ ਜ਼ਰੂਰੀ ਗੱਲ ਨਹੀਂ, ਉਹਦੇ ਨਾਲ ਦੂਜੀ ਜ਼ਰੂਰੀ ਗੱਲ ਇਹ ਵੀ ਆ ਕਿ ਪੰਜਾਬ ਸਰਕਾਰ ਦੀ ਨਿਰੰਤਰ ਉਹਦੇ ਤੇ ਨਿਗਰਾਨੀ ਹੋਵੇ ਕਿ ਉਹਦੇ 'ਚ ਪੁੱਛੇ ਗਏ ਸਵਾਲ ਜਿਹੜੇ ਆ ਉਹਨਾਂ ਦਾ ਪੱਧਰ ਕੀ ਹੈ। ਇਹ ਸਾਡੇ ਲਈ ਬਹੁਤ ਜ਼ਰੂਰੀ ਆ।
ਹੂੰ।
ਜਦੋਂ ਪੰਜਾਬ ਦੇ ਪੇਪਰਾਂ 'ਚ ਪੰਜਾਬੀ ਦਾ ਤੇ ਪੰਜਾਬ ਦੇ ਇਤਿਹਾਸ ਭੂਗੋਲ ਦਾ ਪੱਧਰ ਵਧੂਗਾ ਤਾਂ ਸਮਝ ਲਓ ਨੌਕਰੀਆਂ ਆਪਣੇ ਆਪ ਪੰਜਾਬੀਆਂ ਦੀ ਝੋਲੀ 'ਚ ਜਾਂ ਪੰਜਾਬ ਨੂੰ ਸਮਝਣ ਵਾਲਿਆਂ ਦੀ ਝੋਲੀ 'ਚ ਜਾਣ ਲੱਗ ਪੈਣਗੀਆਂ। ਸਾਨੂੰ ਤਾਂ ਲੋੜ ਵੀ ਇਸ ਚੀਜ਼ ਦੀ ਹੈ।
ਮੈਂ ਇਹ ਗੱਲ ਤਾਂ ਚਲੋ ਤੁਹਾਡੀ ਸਮਝ ਗਿਆ, ਪਰ ਮੈਨੂੰ ਇੱਕ ਗੱਲ ਹੋਰ ਵੀ ਲੱਗੀ ਵੀ ਜੇ ਕੋਈ ਬਾਹਰਲਾ ਵੀ ਆਊਗਾ, welcome ਉਹਦਾ ਇਸ ਲਈ ਕਰਾਂਗੇ ਫਿਰ ਆਪਾਂ ਜੇ ਪੰਜਾਬ ਨਾਲ, ਕਿਉਂਕਿ ਫਿਰ ਪੰਜਾਬ ਨਾਲ ਇੰਨੀ ਜਾਣਕਾਰੀ ਰੱਖ ਕੇ ਆਊਗਾ, ਉਹਨੂੰ ਸਮਝ ਹੋਊਗੀ।
ਹਾਂਜੀ ਹਾਂਜੀ
ਜੇ ਅਸੀਂ ਪੰਜਾਬ ਨਾਲ ਸੰਬੰਧਿਤ ਸਵਾਲ, ਤੁਸੀਂ ਕਿਹਾ ਵੀ 25 ਨੰਬਰ ਦੇ ਸਵਾਲ ਆਪਾਂ ਪੰਜਾਬ ਨਾਲ ਸੰਬੰਧਿਤ ਪੁੱਛ ਗਏ, ਤੇ ਇਕੱਲੇ ਬਸ ਊਂ ਹੀ ਨਾ ਪੁੱਛੀ ਜਾਗੇ, ਹਨਾ?
ਹਾਂਜੀ, ਬਿਲਕੁਲ, ਹਾਂ,
ਵੀ ਜਿਵੇਂ ਇੱਕ ਸਵਾਲ ਆਉਂਦਾ ਵੀ ਪੰਜਵੇਂ ਗੁਰੂ ਕੌਣ ਸੀ, ਛੇਵੇਂ ਗੁਰੂ ਕੌਣ ਸੀ, ਯਾਰ ਬਹੁਤ ਬੇਸਿਕ ਸਵਾਲ ਆ। ਪੰਜਾਬ ਦੇ ਵਿੱਚ ਜਿਹੜਾ ਬੰਦਾ, ਉਹਨੂੰ ਪਤਾ ਪੰਜਾਬ ਦਾ ਟੈਸਟ ਆਉਣਾ, ਉਹ ਇੰਨੀ ਤਿਆਰੀ ਕਰਕੇ ਤਾਂ ਆਊਗਾ ਹੀ ਨਾ।
ਹਾਂਜੀ,
ਪਰ ਉਹਦੇ ਨਾਲ ਕੁਛ ਕੁ ਜਿਵੇਂ ਤੁਸੀਂ ਸ਼ਬਦਾਂ ਦਾ ਆਪਾਂ ਪਹਿਲਾਂ ਵੀ ਤੁਸੀਂ ਜ਼ਿਕਰ ਕਰਿਆ ਸੀ ਵੀ ਕਿ ਇੱਕ ਦੋ ਸ਼ਬਦ ਵਰਤੇ ਸੀ ਵੀ ਭਾਈ ਉਹਨੂੰ ਪੁੱਛੋ ਵੀ ਆਹ ਚੀਜ਼ ਕੀ ਹੁੰਦੀ ਹੈ, ਹਨਾ? ਉਹ ਕਲਚਰ ਨੂੰ ਸਮਝ ਕੇ ਆਊਗਾ ਤਾਂ ਉਹ ਇੱਥੇ ਪ੍ਰਸ਼ਾਸਨ ਵੀ ਤਾਂ ਵਧੀਆ ਦੇ ਸਕੂਗਾ ਬੰਦਾ।
ਹਾਂ ਬਾਈ, ਦੇਖੋ ਉਹ ਜਿਹੜੀ ਆਪਾਂ ਗੱਲ ਕਰ ਰਹੇ ਸੀ, ਆਪਾਂ ਉਸ ਗੱਲ ਨੂੰ ਅੱਗੇ ਲੈ ਜਾਈਏ।
ਹਾਂ। ਹੂੰ
ਜਿਵੇਂ ਪੰਜਾਬ ਦੇ ਪੇਪਰਾਂ 'ਚ ਇਹ ਕੁਛ ਏਜੰਸੀਆਂ ਜਿਹੜੀਆਂ ਪੰਜਾਬ ਦੇ ਕੁਛ ਪੇਪਰ ਲੈ ਰਹੀਆਂ, ਕੁਛ ਪੇਪਰ ਪੰਜਾਬ ਦੇ ਪੰਜਾਬ ਦੀਆਂ ਏਜੰਸੀਆਂ ਦੇ ਹੱਥ 'ਚ ਆ।
ਹੂੰ
ਹੁਣ ਤੁਸੀਂ ਇੱਕ ਗੱਲ ਦੇਖੋ, ਪੰਜਾਬ 'ਚ ਇਹ ਨਹੀਂ ਕਿ ਪੰਜਾਬ ਦੇ ਪੇਪਰ ਪੰਜਾਬ ਦੀਆਂ ਏਜੰਸੀਆਂ ਦੇ ਹੱਥ 'ਚ ਨਹੀਂ ਗਏ, ਕੁਛ ਪੇਪਰ ਪੰਜਾਬ ਦੇ ਪੰਜਾਬ ਦੀਆਂ ਏਜੰਸੀਆਂ ਦੇ ਹੱਥ 'ਚ ਆ।
ਹੂੰ
ਪਰ ਲੋਕਾਂ ਲਈ ਸਭ ਤੋਂ ਵੱਧ ਤੁਸੀਂ ਇਹ ਦੱਸੋ ਕਿ ਜਨੂੰਨ ਵਾਲੀ ਨੌਕਰੀ ਕਿਹੜੀ? ਪੰਜਾਬ ਪੁਲਿਸ।
ਹੂੰ
ਪੰਜਾਬ ਪੁਲਿਸ 'ਚ ਪੰਜਾਬ ਸਰਕਾਰ ਕਹਿ ਰਹੀ ਅਸੀਂ 10,000, 2000, 4000 ਕਾਂਸਟੇਬਲ ਹਰ ਸਾਲ ਭਰਤੀ ਕਰਨੇ ਆ, ਪਰ ਪੰਜਾਬ ਦਾ ਕਾਂਸਟੇਬਲ ਤੇ ਸਬ ਇੰਸਪੈਕਟਰ ਇੱਕ ਵਰਦੀ ਦਾ ਜਨੂੰਨ ਆ, ਉਹੀ ਪੇਪਰ ਲੈਣ ਵਾਲੀਆਂ ਏਜੰਸੀਆਂ ਪੰਜਾਬ ਤੋਂ ਬਾਹਰ ਦੀਆਂ।
ਹੂੰ
ਮੈਂ ਤੁਹਾਨੂੰ ਇੱਕ ਸਿੱਧੀ ਜਿਹੀ, ਇੱਕ ਬੜੀ ਸਿੰਪਲ ਜਿਹੀ ਉਦਾਹਰਨ ਦਿੰਨਾ।
ਹੂੰ
ਜਿਹੜੇ ਪੇਪਰ ਪੰਜਾਬ ਦੀਆਂ ਏਜੰਸੀਆਂ ਲੈ ਰਹੀਆਂ ਨਾ, ਤੁਸੀਂ ਯਕੀਨ ਨਹੀਂ ਕਰੋਗੇ ਬਾਈ ਜੀ, ਇੰਨੀ ਖੂਬਸੂਰਤੀ ਨਾਲ ਲੈ ਰਹੀਆਂ।
ਹੂੰ ਹੂੰ
ਮੈਂ ਉਹਨਾਂ ਦੇ ਪੇਪਰ, ਪੰਜਾਬ ਦੇ ਪੇਪਰਾਂ 'ਚ ਪਾਏ ਸਵਾਲ ਦੇਖੇ, ਕਹਿੰਦੇ ਜਰਦਾ ਕਿਹੜੇ ਰੰਗ ਨੂੰ ਕਿਹਾ ਜਾਂਦਾ ਹੈ? ਹੁਣ ਅਸੀਂ ਜਦੋਂ ਛੋਟੇ ਹੁੰਦੇ ਸੀ ਤਾਂ ਆਪਣੇ ਨਾ ਜਦੋਂ ਸੰਗਰਾਂਦ ਵਾਲੇ ਦਿਨ ਪੀਲੇ ਚੌਲ ਬਣਦੇ ਸੀ ਤਾਂ ਘਰ ਦੇ ਕਹਿੰਦੇ ਸੀ ਕਿ ਰਾਇਤਾ ਪਾ ਕੇ ਜਰਦੇ ਵਾਲੇ ਚੌਲ ਖਾ ਲਓ।
ਹੂੰ
ਇਹਦਾ ਮਤਲਬ ਜਿਹੜੇ ਸ਼ਬਦ ਅਸੀਂ ਛੋਟੇ ਹੁੰਦੇ ਸਿੱਖੇ ਸੀ, ਅੱਜ ਸਾਨੂੰ ਸਾਡੇ ਸਵਾਲਾਂ 'ਚ ਮਿਲ ਰਹੇ ਆ।
ਹੂੰ
ਖਾਂਗੜ ਸ਼ਬਦ ਸਾਨੂੰ ਮਿਲਿਆ, ਮੈਂ ਨਹੀਂ ਸੀ ਜਾਣਦਾ ਕਿਉਂਕਿ ਸਾਡਾ ਪਿਛੋਕੜ ਮਾਝੇ ਵੱਲ ਦਾ ਹੈ, ਪਰ ਸ਼ਬਦ ਮਾਲਵੇ ਦਾ।
ਹੂੰ
ਸਾਨੂੰ ਬਾਅਦ 'ਚ ਆ ਕੇ ਪਤਾ ਲੱਗਿਆ। It means ਸਾਨੂੰ ਆਪਣੀਆਂ ਹੀ ਉਪਭਾਸ਼ਾਵਾਂ ਦਾ, ਸਾਨੂੰ ਆਪਣੀਆਂ ਹੀ ਬੋਲੀਆਂ ਦਾ ਪਤਾ ਤਾਂ ਲੱਗਿਆ ਜੇ ਅਸੀਂ ਪੰਜਾਬੀ ਨੂੰ ਇਸ ਪੱਧਰ ਤੇ ਜਾ ਕੇ ਪੜ੍ਹਿਆ।
ਹੂੰ ਹੂੰ
ਤੇ ਦੂਜੀ ਗੱਲ, ਅਫਸਰਾਂ ਨੂੰ ਵੀ ਸਭ ਤੋਂ ਵੱਧ ਫਾਇਦਾ। ਜਦੋਂ ਇੰਨੀ ਪੜ੍ਹਾਈ ਕਰਕੇ ਪੰਜਾਬ ਨੂੰ ਜਾਂ ਪੰਜਾਬੀ ਨੂੰ ਸਮਝ ਕੇ ਉਹ ਪ੍ਰਸ਼ਾਸਨ ਕਰਨ ਆਉਣਗੇ, ਮੈਨੂੰ ਨਹੀਂ ਲੱਗਦਾ ਕਿ ਉਹਨਾਂ ਨੂੰ ਕੋਈ ਦਿੱਕਤ ਆਊਗੀ। ਤੇ ਜੇ ਐਵੇਂ ਦਾ ਅਫਸਰ ਪੰਜਾਬ ਤੋਂ ਬਾਹਰੋਂ ਵੀ ਆ ਜੇ, ਅਸੀਂ ਤਾਂ ਉਹਦਾ ਵੀ ਸਤਿਕਾਰ ਕਰਦੇ ਹਾਂ ਤੇ welcome ਕਰਦੇ ਹਾਂ।
ਬਹੁਤ ਬਹੁਤ ਸ਼ੁਕਰੀਆ ਵੀਰੇ, ਤੁਸੀਂ ਪਹਿਲੀ ਗੱਲ ਸਮਾਂ ਕੱਢਿਆ।
ਹਾਂਜੀ, thank you ਜੀ।
Thank you, thank you. ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਤੁਸੀਂ ਇਸ ਵੀਡੀਓ ਦਾ ਹਿੱਸਾ ਬਣੇ। ਉਮੀਦ ਮੈਨੂੰ ਇਹੀ ਆ ਵੀ ਆਪਾਂ ਕੁਝ ਸਮਝ ਗਏ, ਕੁਝ ਸਾਰਥਕ ਜਾਂ ਰਿਸਰਚ ਗਏ, ਨਹੀਂ ਤਾਂ ਫਿਰ ਵੀਜ਼ਾ ਤਾਂ ਕਿਸੇ ਹੋਰ ਦੇਸ਼ ਦਾ ਵੀ ਖੁੱਲ੍ਹ ਹੀ ਜਾਣਾ। ਬਹੁਤ ਬਹੁਤ ਧੰਨਵਾਦ।